ਆ ਸਮਝੀ ਨਿੱਕੀ ਗੱਲ ਬਾਤ ਇਹ ਇਥੇ ਇਹ ਮੁੰਡੇ ਲੈ ਕੇ ਦੋ ਆ ਕੇ ਸੱਤ ਕੇ ਤੇ ਅਗੇ ਵੀ ਚਲ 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 ਲੰਨਾ ਨਾਲ ਜਾਂ ਦੋਤੀ ਤੇ ਵਰਦੇ ਕੋਈ ਪਹਿਲੇ ਤੋਂ ਬੋਤੇ ਸ਼ਾਇਦ ਕੋਈ ਕੋਣ ਕਰਕੇ ਇਹ ਕੰਮ ਕੀਤਾ ਉਹਨਾਂ ਕੀ ਨਹੀਂ ਕੀ ਕਤਲ ਹੋਇਆ ਦਾ ਹਾਂਜੀ ਕਤਲ ਹੋਇਆ ਜੀ ਕੋ ਸੱਟਾ ਸੱਟਾਂ ਲੱਗੀਆਂ ਹਾਂਜੀ ਸੱਟਾਂ ਲੱਗੀਆਂ ਆਡੀਆਂ ਮੁੱਡੀਆਂ ਗਾਵਾਂ ਦੀ ਮੁੱਡੀਆਂ ਆਪੀਆਂ ਦਾ ਸੱਟ ਦੀ ਮੁੱਡੀਆਂ ਸੱਟਾਂ ਲਾਈਆਂ ਪੇਰਸ ਵਿੱਚ ਆਇਆ ਖੂਨ ਆਉਂਦਾ ਤਾਂ ਮੈਂ ਕੋ ਮੋਰ ਰਹਿ ਗਿਆ ਘਰਾਂ ਮੋਕੇ ਤੇ ਪੁਲਿਸ ਪਹੁੰਚੀ ਹਾਂਜੀ ਹਾਂਜੀ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਹਾਂਜੀ ਮੰਗ ਕੀ ਕਰਦੇ ਹੋ ਪ੍ਰਸ਼ਾਸਨ ਤੋਂ ਅਨਸਾ ਵੀ ਚਾਹੁੰਦੇ ਜੀ ਕਿੰਨੀ ਕੁ ਉਮਰ ਦੱਸੇ ਦੀ ਜੇ ਨੌਜਵਾਨ ਦੀ ਜੀ ਹਾਂ ਵਿਆਹ ਕਰਾ ਇੱਕ ਵਾਰ ਆ ਜੀ ਹਾਂਜੀ ਜਿਹੜੇ ਨੌਜਵਾਨ ਦੀ ਡੈਥ ਹੋਈ ਹੈ ਕੀ ਲੱਗਦਾ ਛੇੜਾ ਕਿ ਜਮੇ ਰੋ ਲਾਉਗਾ ਕੀ ਗੱਲ ਬਾਤ ਹੈ ਭਾਜੀ ਇਹਨੂੰ ਮੁੰਡੇ ਕਹਿੰਦੇ ਕੱਲ ਸ਼ਾਮ 3 ਵਜੇ ਇੱਕ ਸੜਕ 'ਤੇ ਖੜਿਆ ਕਰੋ ਉਹਨਾਂ ਨੇ ਰਾਤ ਆਉਣ ਨਹੀਂ ਦਿੱਤਾ ਇਹਨੂੰ ਹਾਰ ਮੁਰ ਕੇ ਸੁੱਟ ਗਏ ਨੇ ਆੜੇ ਚਪਿਆਈ ਕਿ ਇਹਨੇ ਦੱਸਿਆ ਝੋਨਾ ਲਾਉਣ ਕੋਈ ਆਉਂਦੇ ਨਾ ਦੱਸਿਆ ਪਿਤਾ ਦਾ ਮੁੰਡਾ ਮਤਲਬ ਕਿ ਇੱਥੇ ਆੜੇ ਚਪਿਆਵਾ ਜੀ ਜੀ ਫਿਰ ਸਾਡਾ ਆਪਣਾ ਮੁੰਡਾ ਉਹ ਫਿਰ ਆ ਰਸਤੇ ਤੋਂ ਲੈ ਕੇ ਨੂੰ ਆਇਆ ਵਾ ਆ ਕਿ ਮਾਸ ਨੇ ਪਾਣੀ ਪੀਤਾ ਆਪਣੀ ਮਾਂ ਕੋਲ ਮਾਂ ਦੱਸਿਆ ਕਿ ਮੰਮੀ ਆਇਆ ਮੁੰਡੇ ਨਾ ਮੈਨੂੰ ਆਉਣ ਨਹੀਂ ਦਿੰਦੇ ਤੇ ਨਾ ਮੈਨੂੰ ਮਾਰਿਆ ਹੋ ਰਾਤ ਬਸ ਇੱਕ ਸਾਧ ਹੋ ਗਿਆ ਅੱਜ ਬਸ ਖਤਮ ਹੋ ਗਿਆ ਸੱਟਾ ਸੱਟਾ ਮਾਰੀਆਂ ਸੱਟਾ ਵੀ ਲੱਗੂ ਦਾ ਚਲਾਜ ਜਖਮ ਹੋਇਆ ਕਾਫੀ ਸਿਰਚ ਵੀ ਪੈਰਾਂ ਤੇ ਵੀ ਪੈਰ ਵੱਡੇ ਰਹੇ ਕੀ ਮੰਗ ਕਰਦੇ ਹਾਂ ਉਹਨਾਂ ਪ੍ਰਸ਼ਾਸਨ ਤੋਂ ਸਾਨੂੰ ਸਾਫ਼ ਚਾਹੀਦਾ ਹਨ ਕਿਉਂਕਿ ਸਾਡਾ ਤੇਨ ਮਿਲਣਾ ਨਹੀਂ ਉਹਨਾਂ ਤੇ ਵਾਪਸ ਆ ਜਾਣਾ ਜੇਲ੍ਹ ਕੱਟ ਕੇ ਕੀ ਕਾਰਨ ਲੱਗਦਾ ਤੁਹਾਨੂੰ ਕਿ ਉਹਨਾਂ ਜਿਹੜੀ ਇਹਦੀ ਲਗਦਾ ਕੀ ਕਾਰਨ ਲੱਗਦਾ ਕਿ ਕਿਉਂ ਮਾਰਿਆ ਤੁਹਾਨੂੰ ਪ੍ਰੋਬਲਮ ਸਵਾਲਦਾ ਨਹੀਂ ਪਤਾ ਕਿਹੜੀ ਗੱਲੋਂ ਮਾਰੇ ਕਿਹੜਾ ਵੈਰ ਕਰਕੇ ਸਾਨੂੰ ਨਹੀਂ ਪਤਾ ਪੁਲਿਸ ਤੋਂ ਮੰਗ ਕਰਦੇ ਵੀ ਇਹਨਾਂ ਨੂੰ ਪੱਕਾ ਜਾਂਚ ਚਾਹੀਦੀ ਐਸੀ ਪੁਲਿਸ ਤੋਂ ਮੰਗੇ ਕਰਦੇ ਕਿ ਸਾਨੂੰ ਇਨਸਾਫ਼ ਮਿਲੋ ਤੇ ਕੱਲ ਕਿਤੇ ਦੋ ਮਿੰਨ ਨੂੰ ਦੋ ਮੁੰਡੇ ਲੱਗੇ ਆ ਕਿੱਥੋਂ ਦੇ ਸੀ ਸਰ ਮੁੰਡੇ ਉਹ ਮੁੰਡੇ ਤਰਨਖੋੜ ਦੇ ਦੂਜੇ ਦੇ ਸੀ ਜੀ ਜੀ ਤਰਨਖੋੜ ਦੇ ਸੀ ਜੀ ਜੀ ਤੇ ਉਹ ਕੱਲ ਲੈ ਗਏ ਇੱਕ ਮੋਟਰਸਾਈਕਲ ਉਹਨੂੰ ਕੋ ਆਪਣਾ ਸੀ ਇੱਕ ਹੀ ਆਪਣਾ ਲੈ ਗਿਆ ਉਹ ਵੀ ਕੇ ਮੋਟਰਸਾਈਕਲ ਜਿਹੜਾ ਇਹ ਕੇ ਰਿਸ਼ਤੇਦਾਰ ਦਾ ਸੀ ਉਹਨੇ ਸੋਚਿਆ ਕਿ ਮੈਂ ਵਾਪਸ ਆ ਜਾਈਨਾ ਉੱਤੇ ਇਹਨਾਂ ਨੇ ਪਤਾ ਨਹੀਂ ਰਾਤ ਜਾ ਕੇ ਕੀ ਗੱਲਬਾਤ ਹੋਈ ਕੀ ਨਹੀਂ ਹੋਈ ਉਹਦੇ ਕੋਲ ਪੈਸੇ ਵੀ ਕੋਈ ਥੋੜੇ ਜਿਹੇ ਹੈਗੇ ਸੀ ਕੁਝ ਕੋਈ ਫੋਨ ਵੀ ਖੋ ਲਿਆ ਗਿਆ ਮੋਟਰਸਾਈਕਲ ਵੀ ਖੋ ਲਿਆ ਗਿਆ ਤੇ ਫੇਰੇ ਇਹਨਾਂ ਨੇ ਕੀਤਾ ਕਿ ਉਹ ਲੰਬੜ ਗਏ ਸੀ ਉਹ ਕੀਤਾ ਕੀ ਵੀ ਅੱਗੋਂ ਕੋ ਮੁੰਡਾ ਲੈ ਕੇ ਉਹਨੂੰ ਆਉਣ ਲਿਆ ਹੀ ਬਿਹਸੂ ਦੀ ਹਾਲਤ ਚੁੱਕੀ। ਉਹ ਇੱਕ ਮਿੰਟਾ ਹੋਰ ਸੀ ਉਹਨੇ ਘਰ ਤੇ ਲੈੰਦਾ। ਘਰ ਆਉਣ ਲਿਆ ਸਾਰ ਨੂੰ ਪਾਣੀ ਪਿਆਇਆ ਵਾ ਤੇ ਉਹਨੇ ਦੋ ਉਲਟੀਆਂ ਕੀਤੀਆਂ। ਉਲਟੀਆਂ ਕੀਤੀਆਂ ਤੇ ਕੋ 5-7 ਮਿੰਟਾਂ ਬਾਅਦ ਉਹ ਡੇਰ ਤੋਂ ਇਹਨਾਂ ਹਸਲ ਖੜਿਆ ਜੀ। ਨਹੀਂ ਖੜਿਆ ਜੀ। ਮੌਕਾ ਹੀ ਨਹੀਂ ਮਿਲਿਆ ਜੀ। ਠੀਕ ਹੈ ਸਰ ਤੇ ਮੌਕੇ ਤੇ ਪੁਲਿਸ ਨੂੰ ਸੂਚਿਤ ਕੀਤਾ। ਕਰਤਾ ਜੀ। ਕੀ ਉਹਨਾਂ ਕੋ ਕੋ ਕਾਰਵਾਈ ਕੀਤੀ? ਉਹ ਆਏ ਸੀ। ਉਹਨਾਂ ਨੇ ਇੱਕ ਆਦਮੀ ਫੜ ਲਿਆ ਵਾ। ਬਾਕੀ ਅਜੇ ਵੀ ਇੱਥੇ ਆ। ਔਰ ਮਿਹਰਬਾਨੀ ਉਹਨਾਂ ਦੀ ਵੀ ਇੱਕ ਬੰਦਾ ਨਾਲ ਫੜਿਆ ਵਾ ਤੇ ਉਹ ਬਾਕੀ ਵੀ ਉਹਨਾਂ ਦੀਆਂ ਗੱਡੀਆਂ ਲੱਗੀਆਂ ਹੋਈਆਂ ਨੇ ਉਹਨਾਂ ਨੂੰ ਫੜਨ ਵਾਸਤੇ ਉਹਨਾਂ ਦੀ ਟੀਮਾਂ ਫੜਨ ਵਾਸਤੇ ਗਈਆਂ ਨੇ ਤੇ ਇੱਕ ਬੰਦੇ ਆ ਗਏ ਘਰ ਤੋਂ ਘਟ ਅੱਠ 10 ਬੰਦੇ ਜਿਨ੍ਹਾਂ ਨੇ ਕੰਮ ਕੀਤਾ ਸਰ ਕੀ ਇਹਦੀ ਕੋ ਲੌਕਡਾਊਨ ਹੈ ਇਹਨਾਂ ਦਾ ਨਹੀਂ ਲੌਕਡਾਊਨ ਕੋਈ ਨਹੀਂ ਹੈ ਜੀ ਤੇ ਕੀ ਫਿਰ ਮੌਦ ਦਾ ਕੀ ਕਰ ਲੱਗਦਾ ਜੀ ਕਰਨ ਇਹੀ ਹੈ ਕਿ ਇਹ ਨਸ਼ਾ ਜਿਹੜਾ ਗੱਗ ਨਹੀਂ ਇਹ ਨਸ਼ੇ ਦਾ ਹੀ ਕੰਮ ਆ ਉਹ ਗੋਲੀਆਂ ਖਾਂਦੇ ਨੇ ਆਪਣੇ ਇਸ ਨਸ਼ੇ ਕੇਂਦਰ ਤੋਂ ਇਹ ਸਰਕਾਰ ਨੂੰ ਚਾਹੀਦਾ ਵੀ ਇਹ ਨਸ਼ੇ ਕੇਂਦਰਾਂ ਵਾਲੀਆਂ ਗੋਲੀਆਂ ਵੀ ਬੰਦ ਹੋਣੀਆਂ ਚਾਹੀਦੀਆਂ ਤੇ ਜਾ ਕੇ ਖਾ ਕੇ ਤੇ ਮੁਰਕੇ ਇਹੀ ਕੰਮ ਕਰਦੇ ਕਿ ਲੱਗਦਾ ਇਹ ਤਾਂ ਕੋਈ ਜਿਹੜੇ ਪੈਸੇ ਉਹਦੇ ਲਾਲਚ ਨੂੰ ਮਾਰੇਗਾ ਲਾਲਚ ਨੂੰ ਮਾਰੇਗਾ ਫੇਰ ਕੋਈ ਕੋ ਮੋਬਾਈਲ ਖੋਇਆ ਗਿਆ ਮੋਟਰਸੈਕਲ ਵੀ ਖੋਇਆ ਗਿਆ ਤੇ ਜਦੋਂ ਉਹਨਾਂ ਨੇ ਦੇਖਿਆ ਕਿ ਇਹਨਾਂ ਨਾਲ ਜਿਆਦਾ ਟੁੱਟ ਮਾਰੋਗੀ ਐ ਫੇਰ ਉਹਨਾਂ ਨੇ ਕੋਈ ਹੋਰ ਸੋਚ ਕੇ ਉਹਨੂੰ ਟੁੱਟਦੀ ਉੱਤੇ ਚਲੇ ਗਏ ਕੀ ਮੰਗ ਕਰਦੇ ਜੰਮ ਪ੍ਰਸ਼ਾਦ ਮੰਗ ਤੁਸੀਂ ਇਹੀ ਹੈ ਕਿ ਇਨਸਾਫ ਹੋਣਾ ਚਾਹੀਦਾ ਉਹਨਾਂ ਬੰਦਿਆਂ ਨੂੰ ਵੜਾ ਜਾਵੇ ਫੜ ਕੇ ਉਹਨੂੰ ਦੀ ਜ਼ੋਰ ਨਾਲ ਦੀ ਕਾਰਵਾਈ ਆ ਉਹ ਹੋਣੀ ਚਾਹੀਦੀ ਸਰ ਇੱਕ ਧਰਮ ਗੁਰ ਪਤਨ ਦੇ ਵਿੱਚ ਨੌਜਵਾਨ ਦੀ ਆਪਣਨ ਡੈਥ ਹੋਇਆ ਕੇ ਮਾਮਲਾ ਕੀ ਹੈ ਸਰ ਇਹ ਇੱਕ ਜਮਸਵੀ ਸੀ ਸਾਨੂੰ ਲਖਾਂਸੀ ਸਹੀਵਾਸੀ ਤਰਪੁਰ ਪੱਤਣੋਂ ਉੱਲੀ ਕਿਸ ਆਲੇ ਦੀ ਇਹਨੂੰ ਰਾਧਨਾ ਜੇ ਦੋ ਦੋਸਤ ਜੀ ਇੱਕ ਸੂਰਜ ਸਾਨੂੰ ਬੱਪੂ ਵਾਸੀ ਤਰਪੁਰ ਦਾਵਾ ਇੱਕ ਸੰਭੂ ਸਾਨੂੰ ਜੂਬਾ ਤਰਪੁਰ ਦਾ ਵੇਲਾ ਇਹਨੂੰ ਰਾਤ ਲੈ ਗਈ ਤੇ ਮੁੜ ਕੇ ਸਵੇਰ ਇਹ ਘਰ ਦੇ ਨਾ ਪਾਰ ਕਰਦਾ ਮੁੜਾ ਮੁੜਾ ਘਰ ਆਇਆ ਤੇ ਇਹਨਾਂ ਨੇ ਭਾਵ ਨੂੰ ਕਰੀ ਸਾਨੂੰ ਕੀਤੀ ਤੇ ਸਾਹਪੁਰ ਜੱਟ ਆਪਣਾ ਇਹ ਲਾਗਾ ਮੁੜ ਗਿਆ ਫਮੁੰਡਾ ਇਹ ਕੋਲ ਪਾਲ ਲੱਗਾ ਤੇ ਜਿੱਕਾ ਗਿਆ ਇਹ ਉਹ ਲੈ ਕੇ ਘਰ ਆ ਗਿਆ ਜਦੋਂ ਘਰ ਆਇਆ ਘਰ ਆਣ ਕੇ ਇਹ ਆਪਣਾ ਸਹਾਂਹਾਰਾ ਦੇ ਲੱਗੀਆਂ ਉਹਦਾ ਕਰਕੇ ਵੀ ਮੌਤ ਹੋ ਗਈ ਜਾ ਇਹ ਆਪਾਂ ਕਰਵਾਉਂਦਾ ਜਿਕਰ ਸਰ ਇਹ ਜਿਹੜਾ ਕੋ ਬੰਦੇ ਕੋ ਨਾਮ ਚਿਤ ਕੀਤਾ ਆ ਜੋ ਬੰਦੇ ਆ ਸੂਰਜ ਦੇ ਸਾਬੂ ਸਰ ਕਤਲ ਹੋਇਆ ਜੀ ਲਓ ਸਰ ਤੇ ਸਰ ਹੁਣ ਤੱਕ ਕੋਈ ਅਰੈਸਟ ਹੋਇਆ ਅਰੈਸਟ ਅਜੇ ਕੋਈ ਨਹੀਂ ਹੋਇਆ ਪੁਲਿਸ ਪਾਟੀਆਂ ਗਈਆਂ ਰੈਕਡ ਆ